ਉਹ ਲਿਖੀਆਂ ਕਿਸੇ ਹੋਰ ਨੇ ਆ, ਕਿਸੇ ਸਿੱਖ ਦਾ ਸਿਰਫ ਨਾਮ ਵਰਤ ਲਿਆ ਗਿਆ ਆ, ਕੁਛ ਨਾ ਕੁਛ ਇਦਾਂ ਦਾ ਹੈਗਾ ਆ। ਤੇ ਉਹਦੇ ਨਾਲ ਇੱਕਦਮ ਆ ਕੇ ਟਕਸਾਲ ਦੇ ਉੱਤੇ ਆ ਜਾਓ, ਜਦੋਂ ਇਹਨਾਂ ਨੂੰ ਦੇਖਦੇ ਆ ਫਿਰ ਉਹੀ ਨੁਕਤਾ ਇੱਥੇ ਲੱਗ ਜਾਣਾ ਆ ਤੇ ਜਾਂ ਤਾਂ ਇਹਨਾਂ ਨੂੰ ਸਮਝ ਨਹੀਂ, ਆਪ ਇਹਨਾਂ ਦੇ ਅੰਦਰ ਗੁਰੂ ਦੇ ਸਿਧਾਂਤ ਦਾ ਕੁਛ ਇਦਾਂ ਦਾ ਅੰਸ਼ ਹੀ ਨਹੀਂ ਸੀਗਾ, ਜਾਂ ਫਿਰ ਇਹਨਾਂ ਦੇ ਬਿਹਾਫ ਇਹ ਕਿਸੇ ਹੋਰ ਦੇ ਬਿਹਾਫ ਦੇ ਉੱਤੇ ਲਿਖ ਰਹੇ ਸੀ, ਕਰਨੇ ਵਾਲਾ ਕੋਈ ਹੋਰ ਆ, ਇਹਨਾਂ ਨੂੰ ਸਿਰਫ ਮੋਹਰਾ ਬਣਾ ਕੇ ਮੂਹਰੇ ਰੱਖਿਆ ਗਿਆ। ਉਹ ਚੁਰਾਸੀ ਤੋਂ ਬਾਅਦ ਜਿਹੜਾ ਸਿੱਖਾਂ ਦਾ ਨੌਜਵਾਨਾਂ ਦਾ ਘਾਣ ਕੀਤਾ ਗਿੱਲ ਵਰਗੇ ਬੁੱਚੜ ਨੇ, ਉਹਨੂੰ ਪ੍ਰਮਾਣਿਕਤਾ ਦੇਣੀ, ਉਹਨੂੰ ਡੇਰੇ ਤੇ ਬੁਲਾ ਬੁਲਾ ਕੇ ਸਰੋਪੇ ਦੇਣੇ। ਜੇ ਡਾਇਰ ਵਰਗੇ ਦੁਸ਼ਟ ਨੂੰ ਅਰੂੜ Singh ਅਕਾਲ ਤਖਤ ਤੋਂ ਸਰੋਪਾ ਦਿੰਦਾ, ਉਹ ਸਾਨੂੰ ਠੀਕ ਨਹੀਂ ਲੱਗਦਾ, ਤੇ ਜੇ ਗਿੱਲ ਵਰਗਿਆਂ ਨੂੰ ਠਾਕਰ Singh ਵਰਗੇ ਉੱਥੇ ਸੱਦ ਕੇ ਸਰੋਪਾ ਦਿੰਦੇ ਆ, ਉਹ ਫੇਰ ਸਬੂਤਾਂ ਦੇ ਉੱਤੇ ਭੱਜ ਪੈਂਦੇ ਆ। ਇੱਕ ਤੋਂ ਬਾਅਦ ਇੱਕ ਆਪਣੀ ਹਰਾਮਜ਼ਦਗੀ ਜਿਹੜੀ ਉਹਨੂੰ ਲੁਕਾਉਂਦੇ ਜਾ ਰਹੇ ਆ। ਅੱਜ ਸਵਾਲ ਗੱਲ ਜਿਹੜੀ ਭੁਪਿੰਦਰ Singh, ਭਾਈ ਭੁਪਿੰਦਰ Singh ਹੋਰਾਂ ਦੇ ਕਤਲ ਦੀ ਆ, ਗੱਲ ਜਿਹੜੀ ਸ਼ਵੀਲ ਲੱਗਣ ਦੀ ਆ, ਉਹ ਆਪਾਂ ਅੱਗੇ ਵੀ ਗੱਲ ਕਰਦੇ ਹੁੰਨੇ ਆ ਵੀ ਜਿਹਨੇ ਵੀ ਇਦਾਂ ਦੇ ਵੱਡੇ ਦਰਖਤਾਂ ਦੀਆਂ ਜੜ੍ਹਾਂ ਨੂੰ ਹੱਥ ਪਾਉਣਾ ਆ, ਉਹਨੂੰ ਪਹਿਲਾਂ ਆਪਣੀ ਜਿਹੜੀ ਉਹਦੀ ਅੰਤਲੀ ਪੌੜੀ ਹੋਣੀ ਆ ਨਾ, ਜੋ ਉਹਦਾ ਅੰਤ ਹੋਣਾ, ਜੋ ਉਹਦਾ ਸਿਖਰ ਹੋਣਾ ਆ, ਉਹਦੇ ਬਾਰੇ ਅੰਦਾਜ਼ਾ ਹੋਣਾ ਚਾਹੀਦਾ। ਜਦੋਂ ਗੁਰੂ ਸਾਹਿਬ ਦੇ ਬਾਰੇ ਦੇਖਦੇ ਹਾਂ ਵੀ ਉਹ ਕਹਿੰਦੇ ਵੀ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੁਰੀ ਆਓ, ਉਹਦੇ ਅਰਥ ਕੀ ਆ, ਸਿਰ ਤਲੀ ਤੇ ਰੱਖ ਕੇ ਤੁਰਨ ਦੇ ਅਰਥ ਕੀ ਆ, ਉਹ ਗੱਲ ਦੀ ਸਮਝ ਹੋਣੀ ਚਾਹੀਦੀ ਆ। ਜੇ ਸਿਰਫ ਡਾਲਰ, ਪਾਉਂਡ, ਰੁਪਈਏ, ਜ਼ਮੀਨਾਂ ਬਣਾਉਣ ਦੇ ਲਈ, ਪੈਸੇ ਇਕੱਠੇ ਕਰਨ ਦੇ ਲਈ ਤੁਰਨਾ ਤੇ ਇਹ ਬਸ ਮਰਾਸੀਆਂ ਵਾਂਗ ਵੱਡੀਆਂ ਵੱਡੀਆਂ ਸਟੇਟਮੈਂਟਾਂ ਦੇ ਦੇਣੀਆਂ ਜਿੱਦਾਂ ਫਿਲਮਾਂ 'ਚ ਐਕਟਰ ਦਿੰਦੇ ਆ, ਤਾਂ ਫਿਰ ਕੋਈ ਉਹਦੇ ਅਰਥ ਨਹੀਂ ਰਹਿ ਜਾਣੇ। ਜ਼ਿੰਦਗੀ ਦੇ ਵਿੱਚ ਜਦੋਂ ਜੀਨੇ ਆ ਅਸੀਂ, ਜਦੋਂ ਗੁਰੂ ਸਾਹਿਬ ਨੂੰ ਸਮਝ ਲਾਂਗੇ, ਫਿਰ ਸਾਨੂੰ ਮੌਤ ਦੇ ਅਰਥ ਪਤਾ ਲੱਗ ਜਾਣੇ। ਮਰਨਾ ਤਾਂ ਹਰੇਕ ਨੇ ਹੀ ਆ। ਇਹ ਗੱਲ ਇਹਨਾਂ ਮੁਲਕਾਂ 'ਚ ਆ ਕੇ ਜਦੋਂ ਅਸੀਂ America, Canada, England, New Zealand ਇਹਨਾਂ ਮੁਲਕਾਂ 'ਚ ਰਹਿੰਦੇ ਆ, ਜਿਹੜੇ ਇੱਥੋਂ ਦੇ ਵਸਨੀਕ ਆ, ਉਹਨਾਂ ਦੇ ਜੀਵਨ ਨੂੰ ਦੇਖ ਕੇ ਭਲੀ ਭਾਂਤ ਸਾਨੂੰ ਸਮਝ ਆ ਜਾਂਦੀ ਆ ਕਿ ਮੌਤ ਨੂੰ ਕਿੰਨਾ ਨੇੜਿਓਂ ਦੇਖਿਆ ਹੀ ਨਹੀਂ, ਕਿੱਦਾਂ ਪਛਾਣਿਆ ਹੀ ਨਹੀਂ। ਜਿਹੜੀਆਂ ਗੱਲਾਂ ਅਸੀਂ ਧਰਮ ਗ੍ਰੰਥਾਂ ਦੀਆਂ ਵੱਡੀਆਂ ਵੱਡੀਆਂ ਆਪਣੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੀਆਂ ਜਾਂ ਇਤਿਹਾਸ ਦੀਆਂ ਜਿਸ ਤਰੀਕੇ ਨਾਲ ਕਰਕੇ ਅਸੀਂ ਪੱਲਾ ਝਾੜ ਕੇ ਲਾਂਭੇ ਹੋ ਜਾਂਦੇ ਹਾਂ, ਉਹਦੇ ਨਾਲ ਕੱਲਾ ਮਸਲਾ ਨਹੀਂ ਹੱਲ ਹੋ ਜਾਣਾ। ਜੇ ਉਹਨੂੰ ਸਮਝ ਲਾਂਗੇ ਨਾ ਅਸੀਂ ਮੌਤ ਨੂੰ, ਤੇ ਫਿਰ ਇਹੋ ਜਿਹੇ ਜਿਹੜੇ ਜਿਹੜੇ ਆਪਣੀਆਂ ਡੂੰਘੀਆਂ ਜੜ੍ਹਾਂ ਲਾ ਕੇ ਜਿਹੜੇ ਫਨੀਅਰ ਸੱਪ ਸਾਡੇ 'ਚ ਬੈਠੇ ਆ, ਜਿਹੜੇ ਜ਼ਹਿਰ ਨਾਲ ਭਰੇ ਹੋਏ ਬੈਠੇ ਆ, ਜਿਹੜੇ ਸਭ ਕੁਝ ਹੱਦ ਤੱਕ ਨੁਕਸਾਨ ਕਰ ਸਕਦੇ ਕੌਮ ਦਾ, ਉਹਨਾਂ ਨੂੰ ਪਛਾਣਨਾ ਔਖਾ ਨਹੀਂ ਹੋਣਾ ਤੇ ਉਹਨਾਂ ਮੂਹਰੇ ਹਿੰਮਤ ਕਰਕੇ ਖੜੇ ਹੋਣਾ, ਛਾਤੀ ਤਾਣ ਕੇ ਖੜੇ ਹੋਣਾ ਕੋਈ ਔਖਾ ਨਹੀਂ ਹੋਣਾ। ਜਦੋਂ ਗੁਰੂ ਸਾਹਿਬ ਨੇ ਇਹ ਗੱਲ ਸਮਝਾਤੀ ਸੀ ਨਾ ਉਸ ਵੇਲੇ ਲੁਕਾਈ ਨੂੰ ਕਿ ਕਮਲਿਓ ਮੌਤ ਜਿਹੜੀ ਆ ਅਟਲ ਆ। ਗੁਰਬਾਣੀ ਦੇ ਵਿੱਚ ਇਹ ਕਨਸੈਪਟ ਬੜੇ ਵਧੀਆ ਤਰੀਕੇ ਨਾਲ ਗੁਰੂ ਸਾਹਿਬ ਨੇ ਸਮਝਾਇਆ ਕਿ ਰਾਵਣ ਨਹੀਂ ਰਿਹਾ, ਕੋਈ ਰਾਜਾ ਨਹੀਂ, ਕੋਈ ਰੰਗ ਨਾ ਤੁੰਗ, ਕੋਈ ਨਹੀਂ ਰਹਿੰਦਾ ਇੱਥੇ, ਇਹ ਤਾਂ ਇੱਥੇ ਸਾਰਿਆਂ ਨੇ ਜਾਣਾ।
ਠੀਕ ਹੈ, ਇੱਕ ਰੱਬ ਆ ਜਿਹੜਾ ਅਟਲ ਆ। ਜਦੋਂ ਇਹ ਗੱਲ ਦੀ ਸਮਝ ਆ ਗਈ ਨਾ, ਫਿਰ ਬੰਦਾ ਕਹਿੰਦਾ ਵੀ ਮੈਂ ਆਪਣੀ ਅਣਖ, ਆਪਣੀ ਗੈਰਤ, ਆਪਣੀ ਜ਼ਮੀਰ, ਆਪਣਾ ਆਲਾ ਦੁਆਲਾ, ਸਚਾਈ ਜਿਹੜੀ ਸਮਾਜ, ਉਹਨੂੰ ਕਿਉਂ ਕੁਰਬਾਨ ਕਰਾਂ ਮੈਂ? ਬਸ ਉਹ ਉਹ ਗੱਲ ਸਾਡੀ ਗੇੜ ਵਿੱਚ ਇੱਕ ਵਾਰੀ ਆ ਜਾਏ, ਫਿਰ ਦੇਖਿਓ ਇਹ ਦੁਸ਼ਟ ਜਿਹੜੇ ਆ ਕਿੱਦਾਂ ਜੜ੍ਹਾਂ ਪੁੱਟੀਆਂ ਸੀ ਬੰਦਾ Singh ਬਹਾਦਰ ਨੇ। ਜਦੋਂ ਗੱਲ ਸਾਹਿਬਜ਼ਾਦਿਆਂ ਦੀ ਕਰਦੇ ਆ ਨਾ, ਜਦੋਂ ਨੀਹਾਂ 'ਚ ਚਿਣਨ ਦੀ ਗੱਲ ਆਉਂਦੀ ਆ, ਉਹ ਤੋਂ ਬਾਅਦ ਸਰਹੰਦ ਦੀ ਇੱਟ ਨਾਲ ਇੱਟ ਕਿੱਦਾਂ ਖੜਕੀ ਆ, ਬਸ ਇਦਾਂ ਹੀ ਇਹ ਡੇਰਿਆਂ ਟਕਸਾਲਾਂ ਦੀ ਖੜਕਣੀ ਆ। ਸਵਾਲ ਫਿਜ਼ੀਕਲੀ ਜਾ ਕੇ ਢਹਿਣ ਦਾ ਨਹੀਂ ਹੈਗਾ, ਇਹ ਨਹੀਂ ਹੈਗਾ ਕਿ ਉਹਨਾਂ ਦੀਆਂ ਇੱਟਾਂ ਪੱਟ ਹੋ ਜਾਣੀਆਂ, ਕੰਧਾਂ ਨਹੀਂ, ਉਹਨਾਂ ਦੀ ਅਹਿਮੀਅਤ ਖਤਮ ਹੋ ਜਾਣੀ ਆ। ਜਿੱਦਣ ਭਾਈ ਲਹਿਣਾ ਜੀ ਨੇ ਸਟੈਪ ਲੈ ਲਿਆ ਸੀ, ਜਿੱਦਣ ਗੁਰੂ ਨਾਨਕ ਦੇਵ ਜੀ ਨੇ ਇਹ ਕਹਿ ਦਿੱਤਾ ਸੀ ਨਾ ਵੀ ਜਿਹੜੀ ਗੁਰੂ ਨਾਨਕ ਦੇ ਘਰ ਦੀ ਜ਼ਿੰਮੇਵਾਰੀ ਆ ਉਹ ਭਾਈ ਲਹਿਣਾ ਜੀ ਨਿਭਾਉਣਗੇ। ਜਿੱਦਣ ਭਾਈ ਲਹਿਣਾ ਜੀ ਨੇ, ਗੁਰੂ ਅੰਗਦ ਦੇਵ ਜੀ ਨੇ ਫੈਸਲਾ ਲੈ ਲਿਆ ਸੀ ਕਿ ਹੁਣ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਦਾ ਤਖਤ ਜਿਹੜਾ ਆ ਉਹ ਖਡੂਰ ਸਾਹਿਬ ਹੋਊਗਾ, ਉਦਣ ਸ਼੍ਰੀ ਚੰਦ ਦੀ ਅਹਿਮੀਅਤ ਖਤਮ ਹੋ ਗਈ ਸੀ ਸਿੱਖ ਲਈ। ਬਸ ਅੱਜ ਸਾਨੂੰ ਉਹ ਸਟੈਪ ਲੈਣ ਦੀ ਲੋੜ ਆ। ਇਹਨਾਂ ਨੂੰ ਖਤਮ ਨਹੀਂ ਕਰਨ ਦੀ ਲੋੜ ਹੋਣੀ, ਇਹਨਾਂ ਨੂੰ ਪੁੱਟਣ ਦੀ ਲੋੜ ਨਹੀਂ ਹੋਣੀ, ਇਹਨਾਂ ਨੂੰ ਕਨਵਿੰਸ ਕਰਨ ਦੀ ਲੋੜ ਨਹੀਂ ਹੋਣੀ, ਇਹਨਾਂ ਨੂੰ ਮਨਾਉਣ ਦੀ ਲੋੜ ਨਹੀਂ ਪੈਣੀ। ਸਾਨੂੰ ਕਰਤਾਰਪੁਰ ਛੱਡ ਕੇ ਖਡੂਰ ਜਾਣ ਦੀ ਲੋੜ ਪੈਣੀ ਆ। ਉਹ ਹਿੰਮਤ ਨਹੀਂ ਕੋਈ ਕਰ ਰਿਹਾ, ਉਹ ਹਿੰਮਤ ਪਾਲਣੀ ਪੈਣੀ ਆ ਸਾਨੂੰ। ਮੇਰੇ ਲਈ ਮੇਰੇ ਲਈ ਜਥੇਦਾਰ ਅਕਾਲ ਤਖਤ, ਮੇਰੇ ਲਈ Harnam Singh Dhumma, ਮੇਰੇ ਲਈ ਗੁਰਬਚਨ Singh ਭਿੰਡਰਾਂਵਾਲਾ ਟਕਸਾਲ ਦਾ ਕੋਈ ਮੁਖੀ ਕੋਈ ਅਹਿਮੀਅਤ ਨਹੀਂ ਰੱਖਦੇ। ਮੇਰੇ ਲਈ ਕੋਈ ਕੁੱਤੇ ਜਿੰਨੀ ਕਦਰ ਨਹੀਂ ਰੱਖਦਾ। ਮੇਰੇ ਲਈ ਮੇਰੇ ਘਰ 'ਚ ਘਰ 'ਚ ਪਾਲਿਆ ਹੋਇਆ ਕੁੱਤਾ ਇਹਨਾਂ ਨਾਲੋਂ ਜ਼ਿਆਦਾ ਅਹਿਮੀਅਤ ਰੱਖਦਾ, ਕਿਉਂਕਿ ਮੈਂ ਨਹੀਂ ਮੰਨਦਾ ਇਹਨਾਂ ਨੂੰ। ਮੇਰੇ ਲਈ Dasam Granth ਕੋਈ ਮੇਰੇ ਸਾਹਮਣੇ ਅੱਗ ਲਾ ਕੇ ਸੁੱਟਦਾ, ਮੈਂ ਨਹੀਂ ਕਹਿੰਦਾ ਗੁਰੂ ਦੀ ਬਾਣੀ ਆ। ਬਸ ਜਿੱਦਣ ਹਿੰਮਤ ਪਾਲ ਲਈ ਅਸੀਂ, ਕੱਲੇ ਕੱਲੇ ਨੂੰ ਪਾਲਣੀ ਪੈਣੀ ਆ ਸਾਨੂੰ। ਗੁਰੂ ਸਾਹਿਬ ਨੇ ਇਹੀ ਕੀਤਾ ਸੀ। ਔਰੰਗਜ਼ੇਬ ਵਰਗੇ ਦੁਸ਼ਟਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਖੜੇ ਕਰਨ ਦੀ, ਖੜੇ ਹੋਣ ਦੀ ਹਿੰਮਤ ਦੇਤੀ ਸੀ ਸਿੱਖਾਂ ਦੇ ਅੰਦਰ। ਉਦਣ ਜੜ੍ਹਾਂ ਪੱਟ ਹੋਈਆਂ ਸੀ ਮੁਗਲ ਰਾਜ ਦੀਆਂ। ਕੱਲੀਆਂ ਸਟੇਟਮੈਂਟਾਂ ਦੇਣ ਨਹੀਂ ਗੱਲ ਨਹੀਂ ਦੇਣ ਨਾਲ ਗੱਲ ਨਹੀਂ ਬਣਨੀ। ਮੇਰੇ ਆਪਣੇ ਫੈਸਲੇ ਜਿਹੜੇ ਆ, ਪਹਿਲਾ ਕੰਮ ਇਹ ਹੋਣਾ ਆ, ਮੈਂ ਸਟਰੋਂਗ ਹੋਣਾ ਆ। ਦੂਜਾ, ਮੈਨੂੰ ਆਪਣੇ ਨਾਲ ਦੇ ਆਪਣੇ ਵਰਗੇ ਆਲੇ ਦੁਆਲੇ ਪਛਾਣਨੇ ਪੈਣੇ ਆ। ਜਦੋਂ ਮੈਂ ਉੱਚੀ ਆਵਾਜ਼ 'ਚ ਕਹਿਣਾ, ਜਿਹੜੇ ਦੋ ਚਾਰ ਮੇਰੇ ਵਰਗੇ ਹੋਣੇ ਉਹਨਾਂ ਨੇ ਇਕੱਠੇ ਹੋ ਜਾਣਾ। ਫਿਰ ਸਾਨੂੰ ਇੱਕ ਸੰਸਥਾ ਦਾ ਰੂਪ ਧਾਰਨਾ ਪੈਣਾ ਹੈ। ਫਿਰ ਉਸ ਸੰਸਥਾ ਵਰਗੀਆਂ ਆਲੇ ਦੁਆਲੇ ਜਿਹੜੀਆਂ ਹੋਰ ਸੰਸਥਾਵਾਂ ਹੋਣੀਆਂ, ਹੋਰਾਂ ਮੁਲਕਾਂ ਵਿੱਚ ਹੋਣੀਆਂ, ਉਹਨਾਂ ਨੇ ਇੱਕ ਦੂਜੇ ਦੇ ਨਾਲ ਸੰਬੰਧ ਕਾਇਮ ਕਰ ਲੈਣੇ ਆ। ਫਿਰ ਉਹਨਾਂ ਨੇ ਇਕੱਠੇ ਹੋ ਕੇ ਇੱਕ ਮਰਿਆਦਾ ਬਣਾ ਲੈਣੀ ਆ। ਉਹ ਮਰਿਆਦਾ ਹੋਣ ਤੋਂ ਬਾਅਦ ਇਕੱਠੇ ਹੋ ਕੇ ਇਹਨਾਂ ਨੂੰ ਉਹਨਾਂ ਨੇ ਬਾਕੀਆਂ ਨੂੰ ਦੱਸ ਦੇਣਾ ਆ ਵੀ ਭਾਈ ਆਹ ਬਾਉਂਡਰੀ ਆ, ਤੁਹਾਡਾ ਉਹ ਘਰ ਆ ਤੇ ਸਾਡਾ ਆਹ ਘਰ ਆ। ਅਸੀਂ ਆਪਣੇ ਘਰ 'ਚ ਪਕਾਵਾਂਗੇ ਤਾਂ ਖਾਵਾਂਗੇ, ਤੁਸੀਂ ਆਪਣੇ ਘਰ 'ਚ ਪਕਾਇਓ ਤਾਂ ਖਾਇਓ। ਜਿੱਦਣ ਸਾਡੇ ਝਗੜੇ ਹੋਏ ਅਸੀਂ ਏਦਾਂ ਹੱਲ ਕਰ ਲਾਂਗੇ, ਤੁਹਾਡੇ ਤੁਸੀਂ ਸਾਡੇ 'ਚ ਨਾ ਦਖਲ ਦਿਓ, ਅਸੀਂ ਤੁਹਾਡੇ 'ਚ ਨਹੀਂ ਦਿੰਦੇ।
ਉਦੋਂ ਉਹ ਚਾਹੇ ਸੂਰਜ ਪ੍ਰਕਾਸ਼ ਨੂੰ ਮੰਨ ਲੈਣ, ਉਹ ਚਾਹੇ Dasam Granth ਨੂੰ ਮੰਨ ਲੈਣ, ਸਾਡੇ ਲਈ ਜਿਹੜਾ ਸਾਡਾ ਘਰ ਹੋਣਾ, ਸਾਡੇ ਘਰ ਦੇ ਵਿੱਚ ਸਰਮੌਰ ਗੁਰੂ ਗ੍ਰੰਥ ਸਾਹਿਬ ਹੋਣਗੇ। ਸਾਡੇ ਜਥੇਦਾਰ ਕਿੱਦਾਂ ਦੇ ਹੋਣਗੇ, ਪੰਜ ਪਿਆਰੇ ਕਿੱਦਾਂ ਦੇ ਹੋਣਗੇ, ਫੈਸਲੇ ਕਿੱਦਾਂ ਦੇ ਕਰਾਂਗੇ, ਗੁਰਦੁਆਰਿਆਂ ਦੇ ਨਾਂ ਕੀ ਹੋਣਗੇ, ਮਰਿਆਦਾ ਕਿੱਦਾਂ ਹੋਊਗੀ, ਅੰਮ੍ਰਿਤ ਸੰਚਾਰ ਕਿੱਦਾਂ ਕਰਾਵਾਂਗੇ, ਨਿਤਨੇਮ ਕਿੱਦਾਂ ਹੋਊਗਾ, ਸਾਡੇ ਵਿਆਹ ਕਿੱਦਾਂ ਹੋਊਗੇ, ਉਹ ਸਾਡੇ ਘਰ ਦਾ ਘਰੇਲੂ ਮਾਮਲਾ ਹੋ ਜਾਊਗਾ, ਅਸੀਂ ਫੈਸਲੇ ਆਪ ਕਰਾਂਗੇ। ਬਸ ਇਹ ਇਹ ਮੰਜ਼ਿਲ ਇੱਥੇ ਨੂੰ ਜਾ, ਇਦਾਂ ਦਾ ਕੁਛ ਟੀਚਾ ਮਿੱਥਣਾ ਪੈਣਾ, ਤੁਰਨਾ ਪੈਣਾ। ਥੋੜਾ ਜਿਹਾ ਹੋਰ ਪੰਜ ਸੱਤ ਮਿੰਟ ਦਾ ਉਹਨੂੰ ਸੁਣ ਲਈਏ ਆਪਾਂ। ਬੜੀ ਸਾਰਾ ਪ੍ਰੋਗਰਾਮ ਹੀ ਇਦਾਂ ਦਾ ਸੀ ਵੀ ਵੀ ਮੇਰਾ ਆਪਣਾ, ਮੈਨੂੰ ਤਾਂ ਇਦਾਂ ਲੱਗਦਾ ਸੀ ਵੀ ਚਾਰ ਘੰਟੇ ਸਿਰਫ ਚੁੱਪ ਕਰਕੇ ਇੱਥੇ ਬੈਠੇ ਰਹੀਏ, ਬੇਸ਼ੱਕ ਦੋ ਵਾਰੀ ਰਿਪੀਟ ਕਰ ਦਈਏ। ਬੇਨਤੀ ਹੈ ਸਰੋਤਿਆਂ ਨੂੰ, ਜੇ ਜਿੱਥੋਂ ਵੀ ਜੇ ਨਾ ਕਿਸੇ ਨੂੰ ਮਿਲਦਾ ਹੋਇਆ ਸਾਨੂੰ ਦੱਸ ਦਿਓ, WhatsApp ਜਿਹੜੇ ਵੀ ਮਾਧਿਅਮ ਰਾਹੀਂ ਕਹੋ, ਉਹ ਵੀ ਜਿਹੜੇ ਸਰੋਤੇ ਆ ਉਹਨਾਂ ਨੂੰ ਤਾਂ ਜਿਹੜਾ ਆਪਣਾ ਪੇਜ ਹੈਗਾ ਆ Radio Virsa ਦਾ ਟੈਲੀਗ੍ਰਾਮ ਦੇ ਉੱਤੇ, ਉਹਦੇ ਰਾਹੀਂ ਵੀ ਚਲਾ ਗਿਆ ਹੋਣਾ, WhatsApp ਰਾਹੀਂ ਵੀ ਚਲਾ ਗਿਆ ਹੋਣਾ। ਇੱਕ ਵਾਰੀ ਇੱਕ ਵਾਰੀ ਬੈਠ ਕੇ ਪੂਰੇ ਦਾ ਪੂਰਾ ਪ੍ਰੋਗਰਾਮ ਜ਼ਰੂਰ ਸੁਣਿਓ, ਅੰਦਰ ਨਾ ਗਰੰਟੀ ਆ ਜਾਣੀ। ਅੰਦਰ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣੇ ਵਾਲੇ ਦਾ ਸਿੱਖ ਦਾ ਜੇ ਅੰਦਰ ਨਾ ਹਿੱਲਿਆ ਨਾ, ਅੰਦਰ ਨਾ ਅੱਗ ਬਲੀ, ਤੇ ਤੇ ਸਮਝ ਲਿਓ ਕਿਤੇ ਕਿਤੇ ਖਰਾਬੀ ਆ, ਕਿਤੇ ਨਾ ਕਿਤੇ ਜੜ੍ਹਾਂ ਤੁਹਾਡੀਆਂ ਹੋਰ ਲੱਗੀਆਂ ਹੋਈਆਂ ਆ, ਅੰਦਰ ਕੋਈ ਨਾ ਕੋਈ ਖੋਟ ਆ। ਜੇ ਸਹੁੰ ਖਾ ਕੇ ਕਹੋਗੇ ਨਾ ਵੀ ਇੱਕ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਤੇ ਆਹ ਪ੍ਰੋਗਰਾਮ ਜਿਹੜਾ ਸਤਾਰਾਂ ਤਰੀਕ ਵਾਲਾ ਇੱਥੇ Dhadrian ਵਾਲੇ ਨੂੰ ਸੁਣ ਕੇ ਜ਼ਰੂਰ ਤੁਹਾਡੇ ਅੰਦਰ ਅੱਗ ਬਲਣੀ ਚਾਹੀਦੀ, ਤਰਥੱਲੀ ਮਚਣੀ ਚਾਹੀਦੀ ਆ, ਔਰ ਮਚਦੀ ਆ, ਨਹੀਂ ਡਰ ਲੱਗਦਾ ਆਲੇ ਦੁਆਲੇ ਤੋਂ। ਜਾਣੀ ਉਹ ਉਹ ਕੱਲਾ ਬੰਦਾ ਯਾਰ ਪੰਜ ਸਾਢੇ ਪੰਜ ਫੁੱਟ ਦਾ ਬੰਦਾ ਕੱਲਾ ਗੜਕੇ ਹੀ ਜਾਂਦਾ ਉੱਥੇ ਪੰਜਾਬ ਇੰਨੇ ਦੁਸ਼ਟਾਂ ਦੇ ਵਿੱਚ ਬਹਿ ਕੇ, ਜਿੱਥੇ ਪਤਾ ਕੋਈ ਨਹੀਂ ਹੁੰਦਾ, ਕਿਸੇ ਦੀ ਵੀ ਫਿਰੌਤੀ ਦੇ ਕੇ ਬੰਦਾ ਚੁਕਵਾ ਸਕਦੇ, ਮਰਾ ਸਕਦੇ ਆ। ਸਾਨੂੰ ਕੀ ਹੁੰਦਾ, ਮਰਿਓ ਅਸੀਂ, ਸਾਡਾ ਨਹੀਂ ਫਰਜ਼ ਬਣਦਾ ਕੋਈ ਵੀ ਕਿ ਜਿਹੜਾ ਗੰਦ ਗੁਰਪ੍ਰਤਾਪ ਸੂਰਜ ਵਰਗੇ ਗ੍ਰੰਥ ਵਿੱਚ ਲਿਖਿਆ ਆ, ਉਹ ਸਾਡੀ ਜ਼ਿੰਮੇਵਾਰੀ ਨਹੀਂ ਬਣਦੀ। ਸਾਨੂੰ ਨਹੀਂ ਆਉਣ ਵਾਲੀਆਂ ਪੀੜ੍ਹੀਆਂ ਪੁੱਛਣਗੀਆਂ ਵੀ ਕੀ ਗੱਲ ਹੋਈ, ਤੁਸੀਂ ਤੁਸੀਂ ਭੰਗੜੇ ਪਾਉਣ ਜੋਗੇ ਸੀ, ਬਸ ਗੁੰਡਾਗਰਦੀ ਕਰਨ ਜੋਗੇ ਸੀ। ਬਸ ਗੱਲ ਗੱਲ ਥੋੜੀ ਜਿਹੀ ਥੋੜੀ ਜਿਹੀ ਅੰਦਰ ਗੱਡੀ ਸਟਾਰਟ ਕਰਦੇ ਨਾ, ਜਦੋਂ ਜਦੋਂ ਇਹਦਾ ਚਾਬੀ ਘੁਮਾਈ ਦੀ ਹੈ ਹਨਾ, ਹੁਣ ਪੈਟਰੋਲ ਇੱਕ ਪਾਸੇ ਪਿਆ, ਉਹ ਕੀ ਹੁੰਦੀ, ਲਾਈਟਰ ਬਣਦਾ ਏਦਾਂ, ਠੀਕ, ਅੱਗ ਲਾਉਂਦੀ ਉਹ, ਬਸ ਮੁੜ ਕੇ ਤਾਂ ਫਿਰ ਗੇਅਰ ਪਾਈ ਜਾਓ, ਰੇਸ ਦੇਈ ਜਾਓ, ਚੱਕੀ ਚਲੋ ਫੱਟੇ, ਉਹ ਅੱਗ ਬਲ ਜਾਏ ਅੰਦਰ, ਅੱਗ ਬਲਣੀ ਚਾਹੀਦੀ ਆ। ਆ ਜਾਓ ਸੁਣ ਲਈਏ ਜਿੰਨਾ ਕਰੇਂਦਾ
ਕਰਦਾ ਹੈ ਸਾਰਾ ਆਪਣੇ ਆਪ ਸਮਝ ਆਉਣ ਦਿਓ। ਅਸੀਂ ਤੁਹਾਡੇ ਦੀਵਾਨ ਕਦੇ ਰੋਕਣ ਨਹੀਂ ਗਏ, ਤੁਹਾਡੇ ਪ੍ਰੋਗਰਾਮ ਕਦੇ ਰੋਕਣ ਨਹੀਂ ਗਏ। ਤੁਸੀਂ ਆਪਣੇ ਪ੍ਰੋਗਰਾਮ ਕਰੋ, ਸਾਨੂੰ ਸਾਡੇ ਕਰਨ ਦਿਓ, ਆਪੇ ਪਤਾ ਲੱਗ ਜਾਏਗਾ ਸੱਚ ਕੀ ਹੈ ਤੇ ਝੂਠ ਕੀ ਹੈ, ਕੀ ਗਲਤ ਹੈ ਕੀ ਠੀਕ ਹੈ। ਜਿੱਦਣ ਗਲਤ ਸੁਣਾਵਾਂਗੇ ਸਟੇਜ ਤੇ, ਜਿੱਦਣ ਕਵਾਂਗੇ ਸਰੋਵਰ ਪੂਰ ਦਿਓ, ਲੋਕਾਂ ਨੇ ਆਪੇ ਸਟੇਜ ਤੋਂ ਥੱਲੇ ਲਾਹ ਦੇਣਾ ਹੈ।
ਜਿੱਦਣ ਸਟੇਜ ਤੇ ਬਹਿ ਕੇ ਗਲਤ ਬੋਲਾਂਗੇ, ਲੋਕਾਂ ਨੇ ਰੌਲਾ ਪਾ ਲੈਣਾ ਹੈ। ਤੁਸੀਂ ਰੌਲਾ ਪਾਉਂਦੇ ਹੋ, ਸੰਗਤ ਸਾਰੀ ਖੁਸ਼ ਹੈ, ਸਾਰੀ ਸੰਗਤ ਗੁਰਮਤਿ ਦੀ ਪ੍ਰਚਾਰ ਸੁਣਦੀ ਹੈ, ਦਿਨ ਰਾਤ ਦੀਵਾਨਾਂ ਵਿੱਚ ਹਾਜ਼ਰੀਆਂ ਭਰਦੇ ਹੈ, ਜਾਗਰੂਕ ਹੋ ਰਹੇ ਹੈ, ਸਿਆਣੇ ਹੋ ਰਹੇ ਹੈ। ਸੋ ਤਕੜੇ ਹੋ ਕੇ ਆਪਾਂ ਸਾਰੇ ਵੀਰ ਭਰਾ, ਭਾਈ ਸਾਹਿਬ ਨੂੰ ਇਹੀ ਸ਼ਰਧਾਂਜਲੀ ਹੈ। ਵੀਰੋ ਭਾਈਓ, ਸਾਰੇ ਪ੍ਰਚਾਰਕ ਬਣ ਜਾਓ। ਭਾਈ ਭੁਪਿੰਦਰ Singh ਜੀ, ਤੁਸੀਂ ਚਲੇ ਗਏ, ਅਸੀਂ ਤੁਹਾਡੇ ਥਾਂ ਤੇ ਗੁਰਮਤਿ ਦਾ ਪ੍ਰਚਾਰ ਕਰਾਂਗੇ। ਏਦਾਂ ਕਹੋ ਸਾਰੇ ਨੌਜਵਾਨ।
ਤੇ ਇਹ ਇਹ ਰੁੱਤ ਆ ਹੁਣ, ਸਮਾਂ ਆ ਹੁਣ, ਜਿੱਦਣ ਇਹ ਸ਼ਵੀਲ ਕਿਸੇ ਸਾਡੇ ਵਰਗੇ ਲਈ, ਸਾਡੇ ਆਪਣੇ ਲਈ ਲੱਗ ਗਈ, ਉਦਣ ਵੀ ਤਾਂ ਚੀਕਾਂ ਮਾਰਾਂਗੇ ਹੀ, ਉਦਣ ਵੀ ਤਾਂ ਬਾਅਦ ਚ ਸਾਡਾ ਟੱਬਰ ਪਿੱਛੇ ਫਰਿਆਦੀ ਹੁੰਦਾ ਫਿਰੂਗਾ। ਕੋਈ ਇਹ ਨਾ ਸਮਝਿਓ ਭਈ ਭਈ ਇਹ ਅਸੀਂ ਤਾਂ ਬੋਲਣਾ ਹੀ ਨਹੀਂ, ਫਿਰ ਸਾਡੇ ਤੇ ਕਾਹਤੇ ਲੱਗੂਗੀ, ਇਦਾਂ ਨਹੀਂ ਹੈਗੀ। ਜੇ ਇਹਨਾਂ ਗੁੰਡਿਆਂ ਨੂੰ ਨਾ ਰੋਕਿਆ ਨਾ, ਇਹਨਾਂ ਨੂੰ ਅੱਜ ਕਿਸੇ Dhadrian wala ਦਾ ਬੋਲਣਾ ਦੁਖਿਆ, ਉੱਥੇ ਛਬੀਲ ਲਾਤੀ, ਭਲਕੇ ਨੂੰ ਤੁਹਾਡਾ ਘਰ ਸੋਹਣਾ ਲੱਗੂਗਾ, ਉਹ ਤੇ ਕਬਜ਼ਾ ਕਰਨਾ ਚਾਹੂਗੇ, ਨਾ ਦਿੱਤਾ ਉੱਥੇ ਛਬੀਲ ਲਾ ਦਊਗੇ। ਕਿਸੇ ਗੁਰਦੁਆਰਾ ਕਮੇਟੀ ਨੇ ਨਾ ਗੱਲ ਮੰਨੀ, ਉੱਥੇ ਲਾਊਗੇ। ਤੁਹਾਡੀ ਕੁੜੀ ਸੋਹਣੀ ਲੱਗੀ ਉਹਨੂੰ, ਜਿਹੜੇ ਅੱਜ ਗਾਲਾਂ ਕੱਢਦੇ ਤੁਹਾਡੀਆਂ ਕੁੜੀਆਂ ਨੂੰ ਚੱਕਣ ਨਾ ਆਉਣਗੇ, ਉੱਥੇ ਛਬੀਲ ਲਾਉਣਗੇ। ਫਿਰ ਫਿਰ ਤੁਹਾਡੇ ਘਰ ਜਿੱਦਣ ਅੱਗ ਲੱਗੀ, ਫਿਰ ਵੀ ਤਾਂ ਪਿੱਟੂਗੇ ਹੀ। ਅੱਜ ਅੱਜ ਪਤਾ ਨਹੀਂ ਕਈ ਕੁਛ ਹੈ, ਮੇਰਾ ਮਨ ਤਾਂ ਬਹੁਤ ਕੁਛ ਕਰਦਾ ਕਹਿਣੇ ਨੂੰ, ਪਰ ਜ਼ਰੂਰ ਹਿੰਮਤ ਕਰੋ ਭਾਈ, ਜਿਨ੍ਹਾਂ ਦੇ ਅੰਦਰ ਹੈਗੀ ਆ, ਜਿਹੜੇ ਸੋਚ ਸਕਦੇ ਆ ਸੋਚਣ, ਜਿਹੜੇ ਬੋਲ ਸਕਦੇ ਆ ਬੋਲਣ, ਮੁਰਦਿਆਂ ਦਾ ਕੋਈ ਨਹੀਂ। ਜਿਨ੍ਹਾਂ ਦੇ ਹਿਡਨ ਏਜੰਡੇ ਆ ਉਹਨਾਂ ਨੂੰ ਅੱਗ, ਵਿਦਵਾਨ ਨਹੀਂ ਸਾਡੇ ਕਿਸੇ ਕੰਮ ਆਉਣੇ। ਇਹ ਤਾਂ ਇਹ ਤਾਂ ਅੱਗ ਲਾਉਣ ਦੀ ਥਾਂ, ਜਿੱਦਾਂ ਨਾ ਅਸੀਂ ਸੂਰਜ ਪ੍ਰਕਾਸ਼ ਨੂੰ ਕਹਿੰਦੇ ਆ, ਅਸੀਂ Dasam Granth ਨੂੰ ਕਹਿੰਦੇ ਆ ਵੀ ਅੱਗ ਲਾ ਦਈਏ, ਏਦਾਂ ਹੀ ਸਾਨੂੰ ਪ੍ਰਚਾਰਕਾਂ, ਕਥਾਕਾਰਾਂ, ਵਿਦਵਾਨਾਂ ਨੂੰ ਅੱਗ ਲਾਉਣੀ ਪੈਣੀ ਕਿਸੇ ਢੇਰ ਤੇ ਸਿੱਟ ਕੇ। ਇੰਨੀ ਨਹੀਂ, ਇਹ ਮਰ ਚੁੱਕੀਆਂ ਆਤਮਾਵਾਂ ਇਹਨਾਂ ਦੀਆਂ, ਇਹ ਡਾਲਰਾਂ ਦਾ ਹਿਸਾਬ ਕਰਦੇ ਆ, ਇਹ ਦੀਵਾਨਾਂ ਦੀ ਬੁਕਿੰਗ, ਇਹ ਥਾਂ ਦੇਖਦੇ ਆ। ਇਹਨਾਂ ਨੂੰ ਮਿਸ਼ਨ ਇਹ ਲੱਗਦਾ ਕਿ ਜੇ ਮੈਂ ਪੰਦਰਾਂ ਦਿਨ ਲਈ ਬਾਹਰਲੇ ਮੁਲਕ ਜਾਣਾ ਤੇ ਘੱਟੋ ਘੱਟ ਪੰਦਰਾਂ ਥਾਵਾਂ ਤੇ ਤਾਂ ਘੰਟਾ ਬੋਲਾਂ ਮੈਂ, ਇਹ ਮਿਸ਼ਨ ਆ ਇਹਨਾਂ ਲਈ। ਗੁੰਡਿਆਂ ਦੀਆਂ ਜੜ੍ਹਾਂ ਪੁੱਟਣੀਆਂ। ਇਹ ਇਹ ਕਹਿੰਦੇ ਆ ਵੀ ਅਸੀਂ ਬੋਲੀ ਜਾਣਾ, ਤੁਸੀਂ ਪੱਟਿਓ ਜਾ ਕੇ। ਸਾਤੋਂ ਨਹੀਂ ਇਹ ਕਰਨ, ਜੇ ਅਸੀਂ ਵੀ ਇਹ ਕਰਨ ਲੱਗ ਪਏ ਨਾ ਵੀ ਅਸੀਂ ਫੇਸਬੁੱਕ ਤੇ ਲਿਖੀ ਜਾਣਾ ਤੇ ਹੋਰ ਕੋਈ ਪੱਟੇ ਜੜ੍ਹਾਂ ਜਾ ਕੇ, ਸਾਡਾ ਨਹੀਂ ਸਰਨਾ, ਸਾਨੂੰ ਆਪ ਪੱਟਣੀਆਂ, ਉਹਦੇ ਲਈ ਤਿਆਰ ਹੋਣਾ ਪੈਣਾ। ਆਓ ਆਓ ਆਪ ਤਿਆਰ ਹੋਈਏ। ਹਾਂਜੀ।
ਸ੍ਰੀ ਅਕਾਲ। ਭਾਈ ਭੁਪਿੰਦਰ Singh ਜੀ, ਅਸੀਂ ਕਰਾਂਗੇ ਪ੍ਰਚਾਰ ਤੁਹਾਡੀ ਜਗ੍ਹਾ ਤੇ, ਹੁਣ ਅਸੀਂ ਬਣਾਂਗੇ ਤੁਹਾਡੇ ਥਾਂ ਤੇ। ਇਹਨਾਂ ਨੇ ਇੱਕ ਭੁਪਿੰਦਰ Singh ਮਾਰਤਾ, ਘਰ ਘਰ ਭੁਪਿੰਦਰ Singh ਜੰਮਣਗੇ। ਐਦਾਂ ਕਹਿਣਾ ਹੈ। ਇਹਨਾਂ ਦੀ ਅੱਖਾਂ ਚ ਅੱਖਾਂ ਪਾ ਕੇ ਗੱਲ ਕਰੀਏ, ਇਹਨਾਂ ਨੇ ਬਥੇਰੀ ਗੁੰਡਾਗਰਦੀ ਕਰ ਲਈ, ਬਾਬਾ ਜਰਨੈਲ Singh ਦੀ ਫੋਟੋ ਦੇ ਪਿੱਛੇ ਲੁੱਕ ਕੇ ਬਥੇਰੀ ਗੁੰਡਾਗਰਦੀ ਕਰ ਲਈ ਇਹਨਾਂ ਨੇ, ਧੱਕਾ ਕਰ ਲਿਆ, ਸੁਣਾ ਲਈਆਂ ਗੱਪਾਂ ਜਿਹੜੀਆਂ ਸੁਣਾਉਣੀਆਂ ਸੀ। ਜੋ ਜੀ ਕਰਦਾ ਮੂੰਹ ਤੇ ਸਟੇਜ ਤੇ ਆ ਕੇ ਬੋਲ ਜਾਂਦੇ ਆ। ਕਦੇ ਕਹਿੰਦੇ ਬ੍ਰਹਮਾ ਦਾ ਅਵਤਾਰ ਸੀ ਜੀ, ਸਾਹਿਬਜ਼ਾਦਾ ਅਜੀਤ Singh ਵਿਸ਼ਨੂੰ ਦਾ ਅਵਤਾਰ ਸੀ, ਸਾਹਿਬਜ਼ਾਦਾ ਜੁਝਾਰ Singh ਬ੍ਰਹਮਾ ਦਾ ਅਵਤਾਰ ਸੀ, ਬਾਬਾ ਜੋਰਾਵਰ Singh ਕਹਿੰਦੇ ਸ਼ਿਵਜੀ ਦਾ ਅਵਤਾਰ ਸੀ, ਬਾਬਾ ਫਤਿਹ Singh ਇੰਦਰ ਦਾ ਅਵਤਾਰ ਸੀ। ਜੋ ਮੂੰਹ ਚ ਆਉਂਦਾ ਇਹਨਾਂ ਨੇ ਸੁਣਾ ਲਿਆ।
ਦੱਸੋ ਇਹਨਾਂ ਨੂੰ ਵੀ ਅਸੀਂ ਹੁਣ ਸਿਆਣੇ ਹੋ ਗਏ, ਗੁਰਬਾਣੀ ਲੱਗ ਪਏ ਪੜ੍ਹਨ, ਅਸੀਂ ਆਪ ਪ੍ਰਚਾਰ ਕਰ ਲਾਂਗੇ, ਆਪ ਪ੍ਰਚਾਰਕ ਬਣ ਜਾਂਗੇ, ਅਸੀਂ ਤੁਹਾਡੀਆਂ ਜਬਲੀਆਂ ਹੁਣ ਨਹੀਂ ਸੁਣਨੀਆਂ। ਆਉਣਾ ਤੇ ਆਪ ਸਾਹਮਣੇ ਆਓ, ਆਪ ਵਿਖਾਓ ਤੁਸੀਂ ਕੀ ਕੀਤਾ ਹੈ।
ਬਸ ਆ ਆ ਰਿਪੀਟ ਸਾਨੂੰ ਵੀ ਕਰਨਾ ਚਾਹੀਦਾ, ਅਸੀਂ ਜਬਲੀਆਂ ਨਹੀਂ ਸੁਣਨੀਆਂ, ਨਹੀਂ ਗਪੌੜਾਂ ਸੁਣਨੀਆਂ। ਉਹਦੇ ਲਈ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਜਰਮਨ ਵਾਂਗ, ਫਰੈਂਕਫਰਟ ਵਾਂਗ ਉਹਨਾਂ ਦੇ ਗੁਰਦੁਆਰਿਆਂ 'ਚ ਜਾ ਕੇ ਖੋਰੂ ਪਾਈਏ। ਨਹੀਂ, ਆਪਣੀਆਂ ਸੰਸਥਾਵਾਂ ਖੜੀਆਂ ਕਰੋ ਜਿੱਥੇ ਲੋੜ ਨਹੀਂ ਉਹਨਾਂ ਦੇ ਨੇੜੇ 'ਚ। ਕਾਹਨੂੰ ਉਹਨਾਂ ਦੇ ਗੁਰਦੁਆਰਿਆਂ ਜਾ ਕੇ ਪੰਗੇ ਲੈਣੇ, ਕਿਉਂ ਪੱਗਾਂ ਲਾਹੁਣੇ ਤਾਂ ਲਾਹੁਣੇ ਆ, ਸਾਨੂੰ ਲੋੜ ਹੀ ਨਹੀਂ। ਆਪਣੀਆਂ ਸੰਸਥਾਵਾਂ ਕਰੋ, ਇੰਟਰਨੈਟ ਤੇ ਸਭ ਕੁਝ ਆ। ਮੈਂ ਗਰੰਟੀ ਦਿੰਦਾ, ਸਹੁੰ ਖਾ ਕੇ ਕਹਿੰਦਾ ਮੈਂ, ਕੋਈ ਕਦੇ ਗੁਰੂ ਸਾਹਿਬ ਤੁਹਾਨੂੰ ਕਹਿ ਨਹੀਂ ਸਕਦੇ ਵੀ ਮੱਥਾ ਟੇਕਣ ਕਿਉਂ ਨਹੀਂ ਆਇਆ ਮੈਨੂੰ। ਗੁਰੂ ਸਾਹਿਬ ਨਹੀਂ, ਕਦੇ ਵੀ ਨਹੀਂ ਹੋ ਸਕਦਾ ਇਹ। ਗੁਰੂ ਸਾਹਿਬ ਨੂੰ ਤਾਂ ਖੁਸ਼ੀ ਹੁੰਦੀ ਹੋਣੀ ਆ ਤੇ ਤੂੰ ਬੇਸ਼ੱਕ ਮੇਰੇ ਤੋਂ ਸੌ ਮੀਲ ਦੂਰ ਬੈਠਾ, ਪਰ ਸੋਚ ਮੇਰੀ ਲੈ ਕੇ ਬੈਠਾ ਆ। ਬਸ ਉਹ ਖਿਆਲ ਰੱਖਿਓ, ਲੋੜ ਨਹੀਂ ਨਾ ਉੱਥੇ ਜਾ ਕੇ ਉਹਨਾਂ ਦੀਆਂ ਗੋਲਕਾਂ ਭਰਨੇ ਦੀ, ਨਾ ਉਹਨਾਂ ਦੀਆਂ ਗੱਲਾਂ ਸੁਣਨੇ ਦੀ, ਨਾ ਉੱਥੇ ਪੱਗਾਂ ਲਹਾਉਣੇ ਦੀ, ਨਾ ਜਾ ਕੇ ਟੋਕਣ ਦੀ। ਆਪਣੀਆਂ ਸੰਸਥਾਵਾਂ ਹੋਣਗੀਆਂ। ਅੱਜ ਮਰਲੇ ਦੋ ਮਰਲੇ ਦੀ ਜਗ੍ਹਾ ਕਰੋ, ਪੰਦਰਾਂ ਵੀਹ ਪੱਚੀ ਚੁਰਾਸੀ ਬੀਤੇ ਨੂੰ ਅੱਜ ਤੇਤੀ ਸਾਲ ਹੋ ਗਏ। ਜੇ ਕਿਤੇ ਉਦੋਂ ਫੈਸਲੇ ਲੈ ਲੈਂਦੇ, ਗਿੱਲ ਦੀ ਗੁੰਡਾਗਰਦੀ, ਠਾਕਰ Singh ਵਰਗੇ ਨੂੰ ਝੂਠ ਝੂਠ ਫੜੇ ਨੂੰ ਵੀ ਅੱਜ ਦੇਖ ਲਓ ਕਿੰਨੇ ਸਾਲ ਹੋ ਗਏ। ਦੋ ਹਜ਼ਾਰ ਪੰਜ ਦੇ ਵਿੱਚ ਉਹ ਮੰਨ ਗਏ ਸੀ, ਅੱਜ ਬਾਰਾਂ ਸਾਲ ਹੋ ਗਏ। ਧੁੰਮੇ ਨੂੰ ਬੈਠੇ ਨੂੰ ਕਿੰਨੇ ਸਾਲ ਹੋ ਗਏ, ਪ੍ਰੋਫੈਸਰ ਦਰਸ਼ਨ Singh ਨੂੰ ਛੇਕਿਆਂ ਨੂੰ ਕਿੰਨੇ ਸਾਲ ਹੋ ਗਏ। ਉਦੋਂ ਤਾਂ ਦਿਸ ਪਿਆ ਸੀ ਨਾ ਸਾਨੂੰ, ਜਦੋਂ ਕਾਲੇ ਅਫਗਾਨੇ ਤੇ ਗਾਜ ਡਿੱਗੀ ਆ, ਉਦੋਂ ਤਾਂ ਪਤਾ ਲੱਗ ਗਿਆ ਸੀ ਨਾ ਇਹਨਾਂ ਦੀ ਗੁੰਡਾਗਰਦੀ ਦਾ। ਜਦੋਂ ਧੁੰਮੇ ਨੇ ਬਾਦਲਾਂ ਨਾਲ ਯਾਰੀ ਪਾਈ, ਉਦੋਂ ਤਾਂ ਪਤਾ ਲੱਗ ਗਿਆ ਸੀ ਨਾ। ਜੇ ਕਿਤੇ ਉਦੋਂ ਫੈਸਲੇ ਲੈ ਲੈਂਦੇ ਤੇ ਭਲਕੇ ਨੂੰ ਪਤਾ ਨਹੀਂ ਕਿੱਦਾਂ ਹੋਣੀ ਆ। ਆਪਣੀਆਂ ਸੰਸਥਾਵਾਂ ਸ਼ੁਰੂ ਕਰੀਏ, ਇਹੀ ਰਾਹ ਆ, ਇੱਕ ਇੱਕੋ ਇੱਕ ਰਾਹ ਆ ਸਾਡੇ ਕੋਲ। ਭੁੱਲ ਜਾਈਏ ਪ੍ਰਚਾਰ ਕਰੂੰ, ਚਾਹੇ ਕੋਈ ਭਾਈ Ranjit Singh ਹੋਣ, ਚਾਹੇ ਕੋਈ Dhadrian ਵਾਲੇ ਵੀ ਬੇਸ਼ੱਕ ਸਾਨੂੰ ਕਹਿਣ ਪਏ ਨਾ, ਨਹੀਂ, ਆਪਾਂ ਕਿਸੇ ਦੀ ਗੱਲ ਨਾ ਸੁਣੀਏ। ਸਾਨੂੰ ਉਹਦੇ ਲਈ ਤਿਆਰੀ ਕਰੋ। ਜਿੱਥੇ ਚਾਰ ਪੰਜ ਟੱਬਰ ਹੈਗੇ ਆ, ਉੱਥੇ ਜ਼ਰੂਰੀ ਨਹੀਂ ਤੁਸੀਂ ਵੱਡੀਆਂ ਜਗ੍ਹਾ ਲੈਣੀਆਂ ਆ, ਸੰਸਥਾਵਾਂ ਰਜਿਸਟਰ ਕਰਕੇ ਛੋਟੀ ਆਪਣੀਆਂ ਗਰਾਜਾਂ ਦੇ ਵਿੱਚ ਬੈਠਣਾ ਸ਼ੁਰੂ ਕਰੋ। ਸਾਨੂੰ ਅਸੀਂ ਛੁਟਕਾਰਾ ਪਾਉਣਾ ਪੈਣਾ ਇਹਨਾਂ ਤੋਂ, ਸਾਨੂੰ ਵਿਚਾਰਨਾ ਪੈਣਾ ਵੀ ਕਿੱਦਾਂ ਕਰੀਏ ਉਹਦੇ ਲਈ। ਹੋ ਸਕਦਾ ਭਲਕੇ ਨੂੰ ਫਾਈਨੈਂਸ ਮਿਲ ਜਾਣ ਸਾਨੂੰ, ਉਦਾਂ ਦੇ ਬੰਦੇ ਮਿਲ ਜਾਣ ਜਿਹੜੇ ਪੈਸਾ ਲਾਉਣੇ ਵਾਲੇ, ਅਸੀਂ ਆਪ ਵੀ ਇਕੱਠਾ ਕਰੀਏ। ਜੇ ਦਸ ਦਸ ਡਾਲਰ ਹਫ਼ਤੇ ਦੇ ਅਸੀਂ ਕਰਕੇ ਚੱਕ ਕੇ ਪਾਸੇ ਰੱਖੀਏ, ਸਾਲ ਦਾ ਪੰਜ ਸੌ ਡਾਲਰ ਬਣਦਾ। ਠੀਕ ਹੈ, ਹਜ਼ਾਰ ਬੰਦਾ ਹੋਵੇ, ਪੰਜ ਸੌ ਹਜ਼ਾਰ, ਪੰਜ ਸੌ ਯਾਨੀ ਪੰਜ ਲੱਖ ਡਾਲਰ ਇੱਕ ਸਾਲ ਦੇ ਵਿੱਚ ਕਰ ਸਕਦੇ ਅਸੀਂ। ਪੰਜਾਹ ਹਜ਼ਾਰ ਡਾਲਰ ਨਾਲ, ਤੀਹ ਹਜ਼ਾਰ ਡਾਲਰ ਨਾਲ ਕੰਟੇਨਰ ਆ ਜਾਣਾ ਇੰਡੀਆ ਤੋਂ ਪੂਰੇ ਸਮਾਨ ਦਾ, ਤੀਹ ਬੱਤੀ ਹਜ਼ਾਰ ਡਾਲਰ ਨਾਲ, ਜਿਹਦੇ ਵਿੱਚ ਸਾਰਾ ਕੁਝ ਹੋਣਾ A to Z। ਤੇ ਇੰਨੀ ਲੋੜ ਨਹੀਂ ਪੈਣੀ ਸਾਨੂੰ। ਕਿਉਂ ਲੰਗਰ ਰਹਿਣ ਦਈਏ ਅਸੀਂ ਅਨਾਉਂਸ, ਅਸੀਂ ਨਹੀਂ ਲੰਗਰ ਲਾਉਣਾ, ਰਹਿਣ ਦਿਓ, ਅਸੀਂ ਨਹੀਂ ਲੰਗਰ ਚਲਾਉਣਾ, ਆਪਣੇ ਘਰਾਂ ਤੋਂ ਰੋਟੀ ਖਾ ਕੇ ਆਇਓ ਜਿਹਨੇ ਆਉਣੀ ਆ, ਬੋਤਲਾਂ ਪਾਣੀ ਦੀਆਂ ਘਰੋਂ ਚੱਕ ਕੇ ਲਿਆਇਓ, ਜੂਸ ਦੀ ਬੋਤਲ ਆਪੋ ਆਪਣੀ ਲੈ ਆਇਓ, ਕੋਈ ਗੱਲ ਨਹੀਂ, ਉੱਥੇ ਬਹਿ ਕੇ ਪੀ ਜਾਇਓ, ਕੋਈ ਕੋਈ ਮਨਾ ਨਹੀਂ ਉਹਨੂੰ ਹੈਗਾ। ਜੇ ਪ੍ਰਸ਼ਾਦ ਛਕ ਸਕਦੇ ਆ, ਜੂਸ ਵੀ ਪੀ ਲਾਂਗੇ ਆਪਾਂ।
ਠੀਕ ਹੈ ਜੀ, ਪਰ ਪਰ ਉਹ ਉਹਦੇ ਲਈ ਕੁਛ ਨਾ ਕੁਛ ਸਾਨੂੰ ਆਪ ਤਿਆਰੀ ਕਰਨੀ ਪੈਣੀ। ਆਓ ਕਰੀਏ ਭਾਈ।
ਮੈਨੂੰ ਜਿੱਦਣ ਮੇਰਾ ਜੇ ਕੋਈ ਮੇਰਾ ਕੱਦ ਪੁੱਛੇਗਾ ਨਾ, ਮੈਨੂੰ ਮੇਰਾ ਕੱਦ ਦੱਸਣਾ ਪੈਣਾ ਵੀ ਮੇਰਾ ਕੱਦ ਪੰਜ ਫੁੱਟ ਪੰਜ ਇੰਚ ਹੈ। ਮੈਂ ਆਪਣੇ ਪਿਓ ਦਾ ਕੱਦ ਕਿਉਂ ਦੱਸਦਾ ਵੀ ਉਹ ਛੇ ਫੁੱਟ ਦੋ ਇੰਚ ਦਾ ਹੈ? ਪਿਓ ਦਾ ਕੱਦ ਦੱਸ ਕੇ ਮੇਰਾ ਕੱਦ ਵੱਡਾ ਨਹੀਂ ਹੋ ਜਾਣਾ। ਤੂੰ ਦੱਸ ਵੀ ਤੂੰ ਕੀ ਹੈ, ਤੂੰ ਦੱਸ ਤੂੰ ਕੀ ਕੀਤਾ ਹੈ। ਬਾਬਾ ਜਰਨੈਲ Singh ਦੀਆਂ ਕੁਰਬਾਨੀਆਂ ਦੱਸਦੇ ਹੋ, ਇਹ ਦੱਸੋ ਵੀ ਤੁਸੀਂ ਕੀ ਕੀਤਾ ਹੈ। ਬਾਬਾ ਜਰਨੈਲ Singh ਦੀ ਪੱਗ ਤੇ ਬੰਨ੍ਹ ਲਈ, ਸਿਰ ਕਿੱਥੋਂ ਲਿਆਉਂਗੇ ਬਾਬੇ ਜਰਨੈਲ Singh ਵਾਲਾ? ਦਿਮਾਗ ਕਿੱਥੋਂ ਆਏਗਾ? ਤਲਵਾਰ ਤੇ ਐ ਸਰੀਸਾ ਫੜ ਕੇ ਤੇ ਤੁਰ ਪੈਂਦੇ ਹੋ, ਐ ਫੜ ਲੈਂਦੇ ਹੋ, ਪਰ ਉਹ ਜਜ਼ਬਾ ਮਰਦ ਦਲੇਰ ਵਾਲਾ ਕਿੱਥੋਂ ਲਿਆਏਗਾ? ਬਹਿ ਤੇ ਗਿਆ ਪੱਗ ਬੰਨ੍ਹ ਕੇ ਹੋ ਕੇ ਚੌੜਾ, ਉਹ ਦਲੇਰ ਮਰਦ ਵਾਲਾ ਦਿਲ ਕਿੱਥੋਂ ਲਿਆਏਗਾ? ਉਹਦੇ ਵਾਲੀ ਬੜਕ ਆ ਜਾਏਗੀ ਤੇਰੇ 'ਚ। ਮਿਣਕ ਮਿਣਕ ਜੀ ਕਰਦੇ ਤੁਰੇ ਫਿਰਦੇ ਹੋ, ਬਣ ਕੇ ਐਦਾਂ ਥਾਲੀਆਂ ਜੀਆਂ ਚੁੱਕੀ ਵੀ, ਲਓ ਜੀ ਆ ਲੈ ਲਓ ਜੀ, ਆ ਥੋੜਾ ਜਿਹਾ ਜੀ ਖਾ ਲਓ ਜੀ, ਆ ਭੁਜੀਆ ਲੈ ਲਓ ਜੀ, ਆ ਖੋਇਆ ਲੈ ਲਓ ਜੀ। ਲੈ ਹੱਦ ਹੋ ਗਈ। ਤੁਸੀਂ ਬਣ ਜਾਓਗੇ ਬਾਬਾ ਜਰਨੈਲ Singh? ਤੁਸੀਂ ਬਣ ਜਾਓਗੇ? ਆਪਣੀ ਔਕਾਤ ਵੇਖੋ। ਜਦੋਂ ਕੋਈ ਤੁਹਾਡਾ ਤੁਹਾਡੀ ਔਕਾਤ ਵਿਖਾਉਂਦਾ ਫਿਰ ਗੁੱਸਾ ਨਾ ਕਰਿਆ ਕਰੋ। ਜੋ ਬੋਲ ਰਹੇ ਆ ਦੱਸੋ ਸੱਚ ਹੈ ਕਿ ਝੂਠ ਹੈ? ਸੁਣ ਨਹੀਂ ਸਕਦੇ ਇਹ। ਆਹੀ ਸੱਚ ਬੋਲਿਆ ਸੀ ਉਦੋਂ ਵੀ, ਅੱਜ ਜਿਹੜਾ ਬੋਲ ਰਿਹਾ ਤੇ ਡਰਿਆ ਨਹੀਂ ਤੁਹਾਡੇ ਤੋਂ, ਚਾਹੇ ਗੋਲੀ ਵੀ ਚਲਾਤੀ, ਬੰਦਾ ਵੀ ਮਾਰਤਾ ਸਾਡਾ, ਪਰ ਅੱਜ ਵੀ ਸਵਾ ਸਾਲ ਬਾਅਦ, ਵਿਸਾਖੀ ਤੋਂ ਸਵਾ ਸਾਲ ਬਾਅਦ ਅੱਜ ਵੀ ਉਵੇਂ ਹੀ ਬੋਲਦਾ। ਸੱਚ ਇਹੋ ਹੀ ਹੈ ਵੀ ਬਾਬਾ ਜਰਨੈਲ Singh ਦੀ ਪੱਗ ਬੰਨੀ ਫਿਰਦਾ, ਸਿਰ ਤੇਰਾ ਬਾਬਾ ਜਰਨੈਲ Singh ਵਾਲਾ ਨਹੀਂ ਹੈ। ਸੱਚ ਹੈ। ਜੇ ਝੂਠ ਹੈ ਤੇ ਹੁਣੇ ਦੱਸੋ। ਸੱਚ ਹੈ ਨਾ ਪਿਆਰਿਓ? ਫਿਰ ਬੋਲਣਾ ਚਾਹੀਦਾ। ਡਰੀਏ ਇਹਨਾਂ ਦੀਆਂ ਬੰਦੂਕਾਂ ਤੋਂ? ਡਰੀਏ ਇਹਨਾਂ ਦੇ ਵੀ ਬੜੀ ਵੱਡੀ ਜਥੇਬੰਦੀ ਹੈ? ਡਰੀਏ ਇਹਨਾਂ ਤੋਂ ਇਸ ਕਰਕੇ ਵੀ ਇਹਨਾਂ ਦੇ ਡੇਰੇ ਬਹੁਤ ਨੇ? ਡਰੀਏ ਇਸ ਕਰਕੇ ਵੀ ਬੰਦੇ ਮਾਰ ਦੇਣਗੇ ਸਾਡੇ? ਇਸ ਗੱਲ ਕਰਕੇ ਡਰ ਕੇ ਸੱਚ ਨਾ ਬੋਲੀਏ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਹਿ ਕੇ ਤੇ ਸੱਚ ਬੋਲਾਂਗੇ ਪਿਆਰਿਆ, ਭਾਵੇਂ ਤੇਰੇ ਗਿੱਟੇ ਲੱਗੇ ਭਾਵੇਂ ਲੱਗੇ ਗੋਡੇ, ਭਾਵੇਂ ਗਿੱਟੇ ਲੱਗੇ ਭਾਵੇਂ ਗੋਡੇ ਲੱਗੇ, ਇਹ ਫਿੱਕਾ ਨਹੀਂ ਪੈਣਾ, ਇਹ ਚੇਤਾ ਰੱਖਿਓ ਪਿਆਰਿਓ। ਏਦਾਂ ਤੁਹਾਡੇ ਦਰਾਬਿਆਂ ਨਾਲ ਨਹੀਂ, ਫੋਟੋ ਪਿੱਛੇ ਨਾ ਲੁਕਿਆ ਕਰ, ਇਹ ਚੇਤਾ ਰੱਖ, ਫੋਟੋ ਪਿੱਛੇ ਨਾ ਲੁਕਿਆ ਕਰ। ਤੈਨੂੰ ਲੁਕਣ ਦੇਣਾ ਨਹੀਂ, ਬਾਹਰ ਕੱਢ ਕੇ ਲਿਆਵਾਂਗੇ ਤੈਨੂੰ, ਐ ਨਹੀਂ ਲੁਕਣ ਦਿੰਦੇ। ਮੈਂ ਫੇਰ ਮੈਂ ਫੇਰ ਕਲੀਅਰ ਕਰ ਦੇਣਾ ਚਾਹੁੰਦਾ, ਅਸੀਂ ਹਥਿਆਰਾਂ ਦੀ ਲੜਾਈ ਨਹੀਂ ਲੜ ਸਕਦੇ, ਅਸੀਂ ਐਦਾਂ ਹੀ ਕੱਢ ਸਕਦੇ ਹਾਂ, ਐਦਾਂ ਹੀ ਅੱਜ ਜਿਵੇਂ ਕੱਢ ਰਹੇ ਹਾਂ। ਕੱਲੇ ਕੱਲੇ ਦੇ ਦਿਮਾਗ ਵਿੱਚੋਂ ਤੁਹਾਡਾ ਡਰ ਕੱਢਾਂਗੇ।
ਨਾ ਤੁਹਾਡੇ ਤੋਂ ਡਰਨਾ ਤੇ ਨਾ ਲੋਕਾਂ ਦੇ ਅੰਦਰ ਜਿਹੜਾ ਤੁਹਾਡਾ ਡਰ ਜਿਹਾ ਪਾਇਆ ਨਾ ਸਹਿਮ, ਉਹ ਵੀ ਕੱਢਾਂਗੇ। ਲੋਕਾਂ ਦੇ ਅੰਦਰ ਜਿਹੜਾ ਡਰ ਪਾਇਆ ਨਾ ਤੁਸੀਂ, ਡਰਾਇਆ ਜਿਹੜਾ ਲੋਕਾਂ ਨੂੰ ਅੱਜ ਤੱਕ, ਉਹ ਡਰ ਕੱਢਾਂਗੇ, ਉਹ ਸਹਿਮ ਕੱਢਾਂਗੇ ਜਿਹੜਾ ਸਹਿਮ ਪਾਇਆ ਤੁਸੀਂ ਲੋਕਾਂ ਦੇ ਮਨ 'ਚ। ਆ ਪਿੱਛੇ ਜੇ ਇੱਕ ਆਡੀਓ ਆਈ ਸੀ, ਉਹਦੇ 'ਚ ਪਤਾ ਕੀ ਕਹਿੰਦੇ? ਲੋਕੀ ਹੁਣ ਸਾਡੇ ਤੋਂ ਡਰਦੇ ਨਹੀਂ, ਲੋਕੀ ਹੁਣ ਸਾਡੇ ਤੋਂ ਡਰਨੋਂ ਹਟ ਗਏ। ਕਹਿੰਦੇ ਕਿਵੇਂ? ਕਹਿੰਦੇ ਪਹਿਲਾਂ ਜਾਂਦੇ ਹੁੰਦੇ ਸੀ ਸਭਾ ਤੇ, ਜੋ ਮਰਜ਼ੀ ਦੁਕਾਨ ਤੋਂ ਚੁੱਕ ਕੇ ਖਾ ਲੈਣਾ, ਕਹਿੰਦੇ ਦੁਕਾਨਦਾਰ ਦੀ ਹਿੰਮਤ ਨਹੀਂ ਸੀ ਹੁੰਦੀ ਵੀ ਪੈਸੇ ਮੰਗ ਜੇ। ਕਹਿੰਦੇ ਦੁਕਾਨਦਾਰ ਚੁੱਪ ਕਰਕੇ ਖੜਾ ਰਹਿੰਦਾ ਸੀ, ਜਿਹੜੀ ਮਰਜ਼ੀ ਚੀਜ਼ ਚੱਕ ਲੈਣੀ, ਖਾ ਲੈਣੀ। ਕਹਿੰਦੇ ਹੁਣ ਦੁਕਾਨਦਾਰ ਅੱਖਾਂ ਕੱਢਦੇ ਨੇ, ਪੈਸੇ ਮੰਗਦੇ ਨੇ ਸਾਡੇ ਤੋਂ। ਕਹਿੰਦੇ ਲੈ ਦੇਖੋ, ਇਦਾਂ ਡਰਾਉਂਦੇ ਆ ਲੋਕਾਂ ਨੂੰ ਵੀ ਗੁੰਡਾਗਰਦੀ ਜੋ ਮਰਜ਼ੀ ਕਰਾਂਗੇ ਬਸ ਚੱਲ ਜਾਏਗੀ। ਐ ਨਹੀਂ ਪਿਆਰਿਓ, ਐ ਨਹੀਂ, ਏਦਾਂ ਨਹੀਂ ਗੁੰਡਾਗਰਦੀ ਕਰਨੀ, ਬਸ ਬਥੇਰੀ ਹੋ ਗਈ ਗੁੰਡਾਗਰਦੀ ਤੁਹਾਡੀ। ਹਾਂ, ਬਾਬਾ ਜਰਨੈਲ Singh ਵਰਗਾ ਹੁੰਦਾ, ਉਹ ਭਾਵੇਂ ਸਾਡਾ ਗਾਟਾ ਲਾਹ ਦਿੰਦਾ ਤਾਂ ਵੀ ਕੋਈ ਡਰ ਨਹੀਂ ਸੀ। ਉਹਦੇ ਵਰਗਾ ਹੁੰਦਾ ਕੋਈ, ਉਹਦੇ ਵਰਗਾ ਕੁਰਬ, ਉਹਦੇ ਵਰਗਾ ਦਲੇਰ ਹੁੰਦਾ, ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲਾ ਹੁੰਦਾ, ਪੰਜਾਬ ਦੇ ਲੋਕਾਂ ਲਈ ਛਾਤੀ 'ਚ ਗੋਲੀ ਖਾਣ ਵਾਲਾ ਹੁੰਦਾ, ਉਹਦੇ ਵਰਗਾ ਹੁੰਦਾ ਕੋਈ। ਉਹਦੇ ਉਹਦੇ ਵਰਗੇ ਦੀ ਗੱਲ ਅਸੀਂ ਸੁਣਦੇ, ਉਹਨਾਂ ਦੀ ਗੱਲ ਸੁਣ ਕੇ ਹੱਥ ਜੋੜ ਕੇ ਕਹਿੰਦੇ ਬਾਬਾ ਜੀ ਸਹੀ ਕਹਿੰਦੇ ਹੋ, ਪਰ ਤੁਹਾਡੇ ਵਰਗਿਆਂ ਦਾ ਡਰ ਨਹੀਂ ਮੰਨਣਾ, ਇਹ ਚੇਤਾ ਰੱਖਿਓ। ਸੋ ਆਓ ਸਾਰੀ ਸੰਗਤ ਦਾ
ਧੰਨਵਾਦ ਜੀ, ਸਮਾਂ ਸਾਡਾ ਹੋ ਗਿਆ, ਮਿਲਾਂਗੇ ਬੁੱਧਵਾਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।